ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀਆਂ ਦੇਵੇ, ਖੁਸ਼ੀਆਂ ਖੇੜੇ ਦੇਵੇ, ਸਰਬੱਤ ਦਾ ਵਾਹਿਗੁਰੂ ਭਲਾ ਕਰੇ। ਸੋ ਗੀਤ ਲੈ ਕੇ ਹਾਜ਼ਰ ਹਾਂ ਅੱਜ ਦਾ। ਇੱਕ ਪਿਓ ਧੀ ਨੂੰ ਕਿਵੇਂ ਮੱਤਾਂ ਦਿੰਦਾ ਹੈ। ਸੋ ਆਸ ਹੈ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੇ ਜੇ ਗੀਤ ਦਾ। ਖੁਸ਼ੀ ਮਨੁੱਖੇ ਜੀਵਨ ਦੀ ਕੀ ਕੀ ਲਿਖ ਦਿਆਂ, ਜੇ ਇੱਕ ਅੱਖਰ ਵਿੱਚ ਲਿਖਣਾ ਹੈ ਤਾਂ ਧੀ ਲਿਖ ਦਿਆਂ। ਜੋ ਮਾਪਿਆਂ ਦੇ ਦਿਲ ਦੇ ਬਹੁਤ ਕਰੀਬ ਹੋਵੇ, ਤੈਨੂੰ ਧੀਏ ਹਰ ਇੱਕ ਖੁਸ਼ੀ ਨਸੀਬ ਹੋਵੇ। ਪੁੱਤ ਮਾਰਦੇ ਕੰਧਾਂ ਘਰ ਵਿੱਚ ਬਾਬਲ ਦੇ, ਧੀਆਂ ਰਹਿਣ ਹਮੇਸ਼ਾ ਦਰ ਵਿੱਚ ਬਾਬਲ ਦੇ। ਪੱਤਣ ਹੋਇਆ ਅੱਜ ਸਾਰੇ ਰਿਸ਼ਤੇ ਨਾਤਿਆਂ ਦਾ, ਧੀਆਂ ਦੁੱਖ ਵੰਡਾਉਂਦੀਆਂ ਨੇ ਸਦਾ ਮਾਪਿਆਂ ਦਾ। ਧੰਨ ਮਾਪਿਆਂ ਦਾ ਜਿਗਰਾ ਦਿਲ ਦੇ ਟੋਟੇ ਨੂੰ, ਚਾਵਾਂ ਦੇ ਨਾਲ ਪਾਲਿਆ ਏਸ ਵਰੋਟੇ ਨੂੰ। ਡੋਲੀ ਪਾ ਕੇ ਮਾਪੇ ਫਰਜ਼ ਨਿਭਾ ਦਿੰਦੇ, ਤੂੰ ਖੁਸ਼ੀਆਂ ਮਾਣੇ ਧੀਏ ਦਿਲੋਂ ਦੁਆ ਦਿੰਦੇ। ਦੇਸ ਪਰਾਏ ਤੋਰਨ ਡੋਲੀ ਕੰਨਿਆ ਦੀ, ਨੈਣੋਂ ਨੀਰ ਵਹਾਉਂਦੀ ਭੋਲੀ ਕੰਨਿਆ ਦੀ।
ਦੇਣ ਅਸੀਸਾਂ ਮਾਪੇ ਭਿੱਜੀਆਂ ਅੱਖਾਂ ਨੀ, ਲਾਡਲੀਏ ਸੁਣ ਤੈਨੂੰ ਰੱਬ ਦੀਆਂ ਰੱਖਾਂ ਨੀ। ਧੀਆਂ ਦੇ ਲਈ ਮਾਪੇ ਸੁਪਨੇ ਸਜਾਉਂਦੇ ਨੇ, ਰਾਜ ਮਾਣਦੀ ਰਹੇ ਸਦਾ ਇਹ ਚਾਹੁੰਦੇ ਨੇ। ਸੱਸ ਸਹੁਰੇ ਨੂੰ ਮਾਪਿਆਂ ਤੋਂ ਵੱਧ ਜਾਣੀ ਤੂੰ, ਹੁਕਮ 'ਚ ਰਹਿ ਕੇ ਮਾਲਕ ਦੇ ਖੁਸ਼ੀਆਂ ਮਾਣੀ ਤੂੰ। ਨਜ਼ਰਾਂ ਨੀਵੀਆਂ ਰੱਖੀਂ ਮੱਤ ਉਚੇਰੀ ਨੀ, ਚੌਂ ਕੂੰਟਾਂ ਵਿੱਚ ਹੋਵੇ ਸ਼ੋਭਾ ਤੇਰੀ ਨੀ। ਆਪੇ ਰੱਖੂ ਖਿਆਲ ਤੇਰਿਆਂ ਚਾਵਾਂ ਦਾ, ਤੂੰ ਬਾਬਲ ਦੀ ਪਗੜੀ ਮਾਣ ਭਰਾਵਾਂ ਦਾ। ਤੂੰ ਬਾਬਲ ਦੀ ਪਗੜੀ ਮਾਣ ਭਰਾਵਾਂ ਦਾ। ਧੰਨਵਾਦ ਜੀ।